ਉਸ ਪਰਮਾਤਮਾ ਦਾ ਨਾਮ ਇਕਾਗਰ ਚਿੱਤ ਹੋ ਕੇ ਹਰੀ ਦਾ ਸਿਮਰਨ ਕਰੋ। ਪਿਆਰ ਦੇ ਨਾਲ ਉਸ ਪਰਮੇਸ਼ਰ ਦਾ, ਹਰੀ ਦਾ ਨਾਮ ਸਿਮਰਨ ਕਰੋ। ਹਰੀ ਵਿੱਚ ਇਹ ਸਦਾ ਲਈ ਗੁਣ ਆ ਕਿ ਦਾਤ ਬਖਸ਼ ਕੇ ਪਛਤਾਉਂਦਾ ਨਹੀਂ। ਹਰੀ ਜਿਹੜਾ ਮਾਲਕ ਪ੍ਰਭੂ ਹੈ, ਉਹ ਜੀਵ ਨੂੰ ਦਾਤਾਂ ਦਿੰਦਾ ਹੈ ਪਰ ਪਛਤਾਉਂਦਾ ਨਹੀਂ, ਦੇ ਰਿਹਾ ਹੈ। ਪਰ ਜਿਹੜਾ ਜੀਵ ਆ ਉਹ ਪਰਮਾਤਮਾ ਨੂੰ ਭੁੱਲ ਜਾਂਦਾ ਹੈ। ਉਹ ਪ੍ਰਭੂ ਪਰਮੇਸ਼ਰ ਦਾਤਾਂ ਦਿੰਦਾ ਹੈ, ਪਰ ਜੀਵ ਜਿਹੜਾ ਹੈ, ਜਿਹੜੀਆਂ ਉਹ ਦਾਤਾਂ ਦੇ ਰਿਹਾ ਉਹਦੇ ਵਿੱਚ ਕੁਛ ਨਹੀਂ ਹੁੰਦਾ। ਇਹ ਜਿਹੜਾ ਕੀ ਕਰਦਾ ਹੈ, ਗਰੀਬਾਂ ਦਾ ਹੱਕ ਮਾਰਦਾ ਹੈ, ਉਹਨਾਂ ਦਾ ਜਿਹੜਾ ਹੱਕ ਮਾਰ ਕੇ ਆਪਣੇ ਪਰਿਵਾਰ ਨੂੰ ਪਾਲਦਾ ਹੈ, ਉਹਦੇ ਵਿੱਚ ਕੁਛ ਨਹੀਂ ਰਹਿੰਦਾ। ਕਹਿੰਦਾ ਹੋਰ ਆ ਜਾਵੇ, ਹੋਰ ਆ ਜਾਵੇ। ਬਹੁ ਪਰਪੰਚ ਕਰ ਪਰਤਨ ਲਿਆਵੈ, ਠੱਗੀਆਂ ਮਾਰਦਾ, ਇੱਧਰੋਂ ਵੀ ਠੱਗ ਲਵਾਂ, ਉੱਧਰੋਂ ਵੀ ਠੱਗ ਲਵਾਂ ਤੇ ਮੈਂ ਆਪਣੇ ਬੱਚਿਆਂ ਨੂੰ ਪਾਲ ਲਵਾਂ। ਬਹੁ ਪਰਪੰਚ ਕਰ ਪਰਤਨ ਲਿਆਵੈ, ਸੁਤ ਦਾਰਾ ਆਪੇ ਆਣ ਲੁਟਾਵੈ। ਮਨ ਮੇਰੇ ਭੂਲੇ ਕਪਟ ਨਾ ਕੀਜੇ, ਅੰਤ ਨਿਬੇਰਾ ਤੇਰੇ ਜੀ ਪੈ ਲੀਜੇ। ਛਿਨ ਛਿਨ ਕਰ ਤਨ ਜਰਾ ਜਨਾਵੈ, ਤਬ ਤੇਰੀ ਓਕ ਕੋਈ ਪਾਣੀਉ ਨਾ ਪਾਵੇ। ਜੀਵ ਜਿਹੜਾ ਹੈ ਠੱਗੀਆਂ ਮਾਰ ਮਾਰ ਕੇ, ਉਹਦੇ ਵੀ ਮਾਰ ਲਵਾਂ, ਇੱਧਰੋਂ ਵੀ ਮਾਰ ਲਵਾਂ, ਮੈਂ ਵੱਡੀ ਕੋਠੀ ਪਾ ਲਵਾਂ, ਬੰਗਲੇ ਬਣਾ ਲਵਾਂ। ਤੇ ਗੁਰੂ ਸਾਹਿਬ ਕਹਿੰਦੇ ਆ ਕਿ ਤੂੰ ਉਹ ਪਰਮਾਤਮਾ ਨੂੰ ਭੁੱਲ ਗਿਆ ਹੈ, ਹੱਕ ਮਾਰਦਾ ਹੈ। ਕਈ ਜੀਵ ਗਰੀਬਾਂ ਦਾ ਹੱਕ ਮਾਰ ਮਾਰ ਕੇ ਲੰਗਰ ਲਾਉਂਦੇ ਆ, ਠੱਗੀਆਂ ਮਾਰ ਮਾਰ ਕੇ। ਤੇ ਗੁਰੂ ਸਾਹਿਬ ਕਹਿੰਦੇ ਕਿ ਇਹੋ ਜਿਹੇ ਲੰਗਰ ਕੋਲੋਂ ਕੀ ਥੁੜਿਆ ਸੀ ਕਿ ਤੂੰ ਕਿਸੇ ਗਰੀਬ ਦੇ ਪੈਸੇ ਮਾਰ ਕੇ, ਕਿਸੇ ਦਿਹਾੜੀਦਾਰ ਦੇ ਪੈਸੇ ਮਾਰ ਕੇ ਤੂੰ ਲੰਗਰ ਲਾਵੇਂ, ਇਹਦੇ ਨਾਲ ਕੀ ਥੁੜ ਗਿਆ ਸੀ? ਇਹਦੇ ਨਾਲ ਚੰਗਾ ਤੂੰ ਨਾ ਹੀ ਲਾਉਂਦਾ। ਅਜਿਹੀ ਹਾਲਤ ਹੋ ਚੁੱਕੀ ਹੈ ਜੀਵਾਂ ਦੀ ਕਿ ਗਰੀਬਾਂ ਦਾ ਹੱਕ ਮਾਰਦੇ ਨੇ ਤੇ ਸੋਚਦੇ ਨੇ ਅਸੀਂ ਆਪਣਾ ਪਰਿਵਾਰ ਪਾਲ ਲਈਏ। ਕਹਿੰਦੇ ਜਦੋਂ ਇਹ ਤੇਰੀ ਮੌਤ ਹੋਣੀ ਹੈ ਨਾ, ਜਦੋਂ ਤੂੰ ਸਰੀਰ ਨੂੰ ਛੱਡਣਾ ਹੈ, ਤਬ ਤੇਰੀ ਓਕ ਕੋਈ ਪਾਣੀਉ ਨਾ ਪਾਵੈ।
ਇਹ ਕਿਸੇ ਨੇ ਤੇਰਾ ਸਾਥ ਨਹੀਂ ਦੇਣਾ, ਇਹ ਤੇਰੇ ਸੰਗੀ ਸਾਥੀਆਂ ਨੇ। ਇਹ ਜਿਹੜਾ ਤੂੰ ਠੱਗੀਆਂ ਮਾਰ ਮਾਰ ਕੇ ਇਹ ਧਨ ਦੌਲਤ ਇਕੱਠਾ ਕਰ ਰਿਹਾ ਹੈ, ਇਹ ਤੈਨੂੰ ਛੱਡਣਾ ਪੈਣਾ ਹੈ। ਹੁਣ ਜਿਹਦੇ ਕੋਲ ਜ਼ਿਆਦਾ ਧਨ ਹੈ, ਜਿਹਨੇ ਜ਼ਿਆਦੀਆਂ ਠੱਗੀਆਂ ਮਾਰੀਆਂ, ਦੋ ਨੰਬਰ ਦੇ ਕਾਰੋਬਾਰ, ਉਹ ਜ਼ਿਆਦਾ ਦੁਖੀ ਹੈ, ਕਿਉਂਕਿ ਜ਼ਿਆਦਾ ਧਨ ਆ। ਹੁਣ ਟੈਨਸ਼ਨ ਪਈ ਹੋਈ ਆ ਕਿ ਪਾਣੀ ਆਇਆ ਪਿਆ ਹੈ ਅਤੇ ਇਹਨੂੰ ਧਨ ਨੂੰ ਸਾਂਭਣਾ ਕਿੱਥੇ ਆ, ਕਿੱਥੇ ਰੱਖਣਾ ਹੈ। ਵੱਡੀਆਂ ਗੱਡੀਆਂ, ਵੱਡੇ ਬੰਗਲੇ ਆ, ਜ਼ਿਆਦਾ ਪੈਸਾ, ਕਿਸੇ ਨੂੰ ਇਹ ਫਿਕਰ ਪਿਆ ਮੇਰਾ ਸੋਨਾ ਡੁੱਬ ਗਿਆ। ਅਤੇ ਗੁਰੂ ਸਾਹਿਬ ਕੀ ਕਹਿ ਰਹੇ ਆ? ਵੱਡੇ ਵੱਡੇ ਜੋ ਦੀਸੇ ਲੋਕ, ਤਿਨ ਕੋ ਵਿਆਪੇ ਚਿੰਤਾ ਰੋਗ। ਉਹਨਾਂ ਨੂੰ ਜ਼ਿਆਦਾ ਦੁੱਖ ਆ। ਹੁਣ ਜਿਹੜਾ ਕੋਈ ਗਰੀਬ ਬੰਦਾ ਆ, ਉਹਦੇ ਕੋਲ ਹੈ ਕੁਛ ਨਹੀਂ ਗਾ, ਉਹਨੂੰ ਕੋਈ ਫਿਕਰ ਨਹੀਂ ਆ, ਡੁੱਬ ਜੂਗਾ ਤੇ ਡੁੱਬ ਜੇ, ਹੈ ਹੀ ਕੱਖ ਨਹੀਂ ਉਹਦਾ। ਜਿਹੜਾ ਅਮੀਰ ਬੰਦਾ ਹੈ, ਉਹਨੂੰ ਫਿਕਰ ਪਿਆ ਵੀ ਮੇਰੀ ਇੱਕ ਏਡੀ ਕੋਠੀ ਆ, ਮੇਰਾ ਸੋਨਾ ਪਿਆ ਅੰਦਰ, ਪੈਸਾ ਪਿਆ, ਕਿੱਥੇ ਰੱਖਾਂਗੇ, ਰੁੜ ਜਾਣਾ ਸਾਰਾ ਕੁਛ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਆ, ਜਿਹੜੇ ਵੱਡੇ ਵੱਡੇ ਲੋਕ ਆ ਨਾ, ਚਿੰਤਾ ਦੇ ਵਿੱਚ ਆ, ਟੈਨਸ਼ਨ ਦੇ ਵਿੱਚ, ਫਿਕਰਾਂ ਦੇ ਵਿੱਚ ਪਏ ਹੋਏ, ਹੁਣ ਕਿੱਥੇ ਰੱਖੀਏ ਪੈਸਾ। ਆਪਾਂ ਦੇਖਦੇ ਹਾਂ ਵੀਡੀਓ, ਕਈ ਕਹਿੰਦੇ ਆ ਵੀ ਹੁਣ ਮੇਰਾ ਤਾਂ ਸੋਨਾ ਪਿਆ ਸੀ ਅੰਦਰ, ਮੈਂ ਹੁਣ ਕਿੱਦਾਂ ਉਹ ਸੋਨੇ ਨੂੰ ਕੱਢਾਂ, ਕਿੱਦਾਂ ਕਿੱਥੇ ਰੱਖਾਂ। ਇਸ ਕਰਕੇ ਜੀਵ ਠੱਗੀਆਂ ਮਾਰ ਮਾਰ ਕੇ ਧਨ ਦੌਲਤ ਇਕੱਠਾ ਕਰਦਾ ਵੀ ਕਰ ਲਵਾਂ ਜਿੰਨਾ ਹੋ ਸਕਦਾ ਹੈ ਇਕੱਠਾ ਕਰ ਲਵਾਂ। ਇਸ ਕਰਕੇ ਗੁਰਬਾਣੀ ਨੂੰ ਵਿਚਾਰਨ ਦੀ ਲੋੜ ਆ। ਅੱਜ ਪਾਠ ਪੜ੍ਹੀ ਜਾਂਦੇ, ਉੱਪਰੋਂ ਲੰਘੀ ਜਾ ਰਿਹਾ। ਗੂਗਲ 'ਤੇ ਸਰਚ ਮਾਰੀਏ, ਸਾਢੇ ਸੱਤ ਸੌ ਅੰਗਰੇਜ਼ ਗੁਰਬਾਣੀ ਪਾਠ ਕਰ ਰਹੇ ਆ, ਗੁਰਬਾਣੀ ਦਾ ਪਾਠ ਕਰ ਰਹੇ ਆ। ਸਾਡੇ ਪਿੰਡਾਂ ਦੇ ਵਿੱਚ ਇੱਕ ਦਿਨ ਗ੍ਰੰਥੀ ਕਿਤੇ ਚਲਾ ਜਾਵੇ ਨਾ, ਅਸੀਂ ਪਿੰਡਾਂ ਦੇ ਵਿੱਚ ਜਾਈਦਾ, ਪ੍ਰਚਾਰ ਦੀ ਡਿਊਟੀ ਲੱਗਦੀ ਕਈ ਵਾਰ, ਸਾਰੇ ਪਿੰਡ ਨੂੰ ਭਾਜੜ ਪੈ ਜਾਂਦੀ ਵੀ ਗ੍ਰੰਥੀ ਸਿੰਘ ਇੱਕ ਦਿਨ ਚਲਾ ਗਿਆ, ਹੁਣ ਕੀ ਬਣੂ, ਪਾਠ ਹੀ ਨਹੀਂ ਆਉਂਦਾ ਅੱਗੇ। ਪ੍ਰਧਾਨਗੀਆਂ ਪਿੱਛੇ ਪ੍ਰਧਾਨ ਬਣ ਜਾਈਏ ਅਸੀਂ, ਲੜਾਈਆਂ ਬੜੇ ਬੜੇ ਯੁੱਧ ਕਰਦੇ ਆ, ਪਰ ਜੇ ਇੱਕ ਦਿਨ ਵੀ ਗ੍ਰੰਥੀ ਕਿਤੇ ਚਲਾ ਜਾਵੇ, ਸਾਰੇ ਪਿੰਡ ਨੂੰ ਭਾਜੜ ਪੈ ਜਾਂਦੀ ਹੈ ਵੀ ਹੁਣ ਪ੍ਰਕਾਸ਼ ਪਤਾ ਨਹੀਂ ਕੌਣ ਕਰੂ, ਕੀ ਬਣੂਗਾ, ਕੌਣ ਪਾਠ ਕਰੂਗਾ। ਬਾਬਾ ਕੋਈ ਬੰਦਾ ਦੇ ਕੇ ਜਾ, ਇੱਦਾਂ ਨਹੀਂ ਤੈਨੂੰ ਜਾਣ ਦੇਣਾ, ਸਾਨੂੰ ਕੋਈ ਬੰਦਾ ਦੇ ਕੇ ਜਾ ਇੱਥੇ ਆਪਦੇ ਪੇਮੈਂਟ ਲਈ। ਇਹ ਹਾਲਤ ਹੈ ਸਾਡੀ ਸਿੱਖ ਕੌਮ ਦੀ। ਸਾਢੇ ਸੱਤ ਸੌ ਅੰਗਰੇਜ਼ ਪਾਠ ਕਰ ਰਹੇ ਆ ਗੁਰਬਾਣੀ ਦੀ, ਗੁਰਬਾਣੀ 'ਤੇ ਸਰਚ ਕਰ ਰਹੇ ਆ, ਥੱਕ ਗਏ ਲੱਭ ਲੱਭ ਕੇ, ਅੱਕ ਗਏ ਅੰਗਰੇਜ਼, ਕਹਿੰਦੇ ਵੀ ਉਹ ਖੋਜ ਕਰ ਰਹੇ ਆ। ਅਤੇ ਗੁਰੂ ਸਾਹਿਬ ਨੇ ਪਹਿਲਾਂ ਹੀ ਲਿਖਤਾ ਗੁਰਬਾਣੀ ਵਿੱਚ, ਹੁਣ ਉਹਨਾਂ ਨੂੰ ਪਤਾ ਲੱਗਾ, ਲੱਖ ਪਤਾਲਾਂ ਪਤਾਲ, ਲੱਖ ਆਗਾਸ਼ਾਂ ਆਗਾਸ, ਕੋੜ ਕੋੜ ਕਪਾਲ ਥਕੀ ਵੇਦ ਕਹਿਣ ਇਕ ਵਾਰ। ਸਾਡੇ ਸਾਰੇ ਪਿੰਡ ਨੂੰ ਭਾਜੜ ਪਈ ਹੁੰਦੀ ਵੀ ਬਾਬਾ ਹੁਣ ਇੱਕ ਦਿਨ ਦੋ ਦਿਨ ਚੱਲਿਆ ਹੈ, ਹੁਣ ਕੀ ਬਣੂਗਾ।
ਇਸ ਕਰਕੇ ਗੁਰੂ ਸਾਹਿਬ ਕਹਿੰਦੇ ਆ ਕਿ ਇਹ ਹਾਲਤ ਹੈ ਸਿੱਖ ਕੌਮ ਦੀ, ਤੇ ਗਰੀਬਾਂ ਨੂੰ ਲੁੱਟ ਲੁੱਟ ਕੇ ਠੱਗੀਆਂ ਮਾਰ ਮਾਰ ਕੇ ਤੇ ਫਿਰ ਲੰਗਰ ਲਾਉਂਦਾ।
ਇਸ ਕਰਕੇ ਗੁਰੂ ਸਾਹਿਬ ਕਹਿੰਦੇ ਆ ਕਿ ਇਹ ਹਾਲਤ ਹੈ ਸਿੱਖ ਕੌਮ ਤੇ ਗਰੀਬਾਂ ਨੂੰ ਲੁੱਟ ਲੁੱਟ ਕੇ ਠੱਗੀਆਂ ਮਾਰ ਮਾਰ ਕੇ ਲੰਗਰ ਲਾਉਂਦਾ।
ਗੁਰੂ ਸਾਹਿਬ ਕਹਿੰਦੇ ਮੈਂ ਜਾਣਦਾ ਤੈਨੂੰ, ਬਹੁ ਪਰਪੰਚ ਕਰ ਪਰ ਤਨ ਲਿਆਵੈ, ਸੁਤ ਦਾਰਾ ਆਪੇ ਆਨ ਲੁਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੇ, ਅੰਤ ਨਵੇਰਾ ਤੇਰੇ ਜੀ ਪੇ ਲੀਜੇ।
ਗੁਰੂ ਸਾਹਿਬ ਕਹਿੰਦੇ ਮੈਂ ਜਾਣਦਾ ਤੈਨੂੰ, ਬਹੁ ਪਰਪੰਚ ਕਰ ਪਰ ਤਨ ਲਿਆਵੈ, ਸੁਤ ਦਾਰਾ ਆਪੇ ਆਨ ਲੁਟਾਵੈ, ਮਨ ਮੇਰੇ
ਲੰਗਰ ਕਿਹੜਾ ਲਾਉਂਦਾ?
ਕਿਹੜਾ ਲਾਉਂਦਾ?
ਮਲਕ ਭਾਗੋ ਵਾਲਾ।
ਮਲਕ ਭਾਗੋ ਵਾਲਾ।
ਇਹ ਨਹੀਂ ਵੀ ਜਿਹੜਾ ਗੁਰੂ ਸਾਹਿਬ ਨੇ ਜਿਹੜਾ ਭਾਈ ਲਾਲੋ ਦੇ ਅਹਿਮਦਾਬਾਦ ਵਿਖੇ ਕੋਦਰੇ ਦਾ ਪ੍ਰਸ਼ਾਦਾ ਛਕਿਆ ਸੀ, ਉਹ ਪ੍ਰਸ਼ਾਦਾ ਨਹੀਂ ਸਾਦਾ, ਮਲਕ ਭਾਗੋ ਵਾਲਾ ਲੁੱਟ ਲੁੱਟ ਕੇ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਲੁੱਟ ਕੇ, ਦੋ ਨੰਬਰ ਦਾ ਕਾਰੋਬਾਰ, ਠੱਗੀਆਂ ਮਾਰ ਕੇ ਤੇ ਮਲਕ ਭਾਗੋ ਵਾਲਾ ਲੰਗਰ ਲਾਉਂਦਾ ਹੈ।
ਇਹ ਨਹੀਂ ਵੀ ਜਿਹੜਾ ਗੁਰੂ ਸਾਹਿਬ ਨੇ ਜਿਹੜਾ ਭਾਈ ਲਾਲੋ ਦੇ ਅਹਿਮਦਾਬਾਦ ਵਿਖੇ ਕੋਦਰੇ ਦਾ ਪ੍ਰਸ਼ਾਦਾ ਛਕਿਆ ਸੀ, ਉਹ ਪ੍ਰਸ਼ਾਦਾ ਨਹੀਂ ਸਾਦਾ, ਮਲਕ ਭਾਗੋ ਵਾਲਾ ਲੁੱਟ ਲੁੱਟ ਕੇ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਲੁੱਟ ਕੇ, ਦੋ ਨੰਬਰ ਦਾ ਕਾਰੋਬਾਰ, ਠੱਗੀਆਂ ਮਾਰ ਕੇ ਮਲਕ ਭਾਗੋ ਵਾਲਾ
ਪੀਜੇ, ਬਰਗਰ, ਨਿਊਡਲ, ਪੰਗਤ ਹੀ ਖਤਮ ਕਰ ਦਿੱਤੀ।
ਪੰਗਤ ਹੀ ਖਤਮ ਕਰ ਦਿੱਤੀ।
ਸੇਵਾ ਵੀ ਕੀ ਆ, ਪੰਗਤ ਵੀ ਖਤਮ ਹੋ ਗਈ, ਸੇਵਾ ਵੀ ਖਤਮ ਕਰ ਦਿੱਤੀ, ਕਿਉਂਕਿ ਭਾਂਡੇ ਵੀ ਦੂਜੇ ਆ ਗਏ ਹੁਣ ਪਲਾਸਟਿਕ ਦੇ।
ਸੇਵਾ ਕੀ ਆ, ਪੰਗਤ ਵੀ ਖਤਮ ਹੋ ਗਈ, ਸੇਵਾ ਵੀ ਖਤਮ ਕਰ ਦਿੱਤੀ, ਕਿਉਂਕਿ ਭਾਂਡੇ ਵੀ ਦੂਜੇ ਆ ਗਏ ਪਲਾਸਟਿਕ।
ਇਸ ਕਰਕੇ ਗੁਰੂ ਸਾਹਿਬ ਕਹਿੰਦੇ ਆ ਕਿ ਇਹ ਜਿਹੜੇ ਆ ਗੁਰਬਾਣੀ ਗੁਰੂ ਨੂੰ ਨਾਮ ਉਚਾਰਨ ਕਰਕੇ, ਨਾ ਸਮਝਣ ਕਰਕੇ ਉਹਨਾਂ ਨੇ ਦੇਖ ਲਿਆ, ਪੜ੍ਹਾਈਆਂ ਬਹੁਤ ਕਰ ਲਈਆਂ ਗੋਰਿਆਂ ਨੇ, ਤਰੱਕੀ ਬਹੁਤ ਕਰ ਲਈ, ਪੈਸਾ ਬਹੁਤ ਦੇਖ ਲਿਆ, ਉਹਨਾਂ ਨੂੰ ਪਤਾ ਲੱਗ ਗਿਆ ਕਿ ਗੁਰਬਾਣੀ ਵਿੱਚ ਗਿਆਨ ਦਿੱਤਾ ਹੈ, ਬ੍ਰਹਿਮੰਡ ਦਾ ਗਿਆਨ ਦਿੱਤਾ ਹੈ।
ਇਸ ਕਰਕੇ ਗੁਰੂ ਸਾਹਿਬ ਕਹਿੰਦੇ ਆ ਕਿ ਇਹ ਜਿਹੜੇ ਆ ਗੁਰਬਾਣੀ ਗੁਰੂ ਨੂੰ ਨਾਮ ਉਚਾਰਨ ਕਰਕੇ, ਉਹਨਾਂ ਨੇ ਦੇਖ ਲਿਆ, ਪੜ੍ਹਾਈਆਂ ਬਹੁਤ ਕਰ ਲਈਆਂ, ਗੋਰਿਆਂ ਨੇ ਤਰੱਕੀ ਬਹੁਤ ਕਰ ਲਈ, ਪੈਸਾ ਬਹੁਤ ਦੇਖ ਲਿਆ, ਉਹਨਾਂ ਨੂੰ ਪਤਾ ਲੱਗ ਗਿਆ ਕਿ ਗੁਰਬਾਣੀ ਵਿੱਚ ਗਿਆਨ ਦਿੱਤਾ ਹੈ, ਬ੍ਰਹਿਮੰਡ ਦਾ ਗਿਆਨ ਦਿੱਤਾ ਹੈ, ਜੋ ਬ੍ਰਹਮੰਡੈ ਸੋਈ ਸੋ ਪਾਵੈ।
ਜੋ ਬ੍ਰਹਮੰਡੈ ਸੋਈ ਪਿੰਡੇ, ਜੋ ਕੀਜੇ ਸੋ ਪਾਵੈ। ਕਹਿੰਦੇ ਖੋਜਣਾ ਪੈਣਾ ਤੁਹਾਨੂੰ ਇਹਦੇ ਵਿੱਚੋਂ, ਗੁਰਬਾਣੀ ਵਿੱਚੋਂ।
ਖੋਜਣਾ ਪੈਣਾ ਤੁਹਾਨੂੰ ਇਹਦੇ ਵਿੱਚੋਂ, ਗੁਰਬਾਣੀ ਵਿੱਚੋਂ।
ਅੱਜ ਪਾਠ ਪੜ੍ਹੀ ਜਾ ਰਹੇ ਹਾਂ, ਬਸ ਸਾਨੂੰ ਇਹ ਹੁੰਦਾ ਪਾਠ ਕਰਨਾ ਵੀ ਇੰਨੇ ਟਾਈਮ 'ਚ ਕਰਕੇ ਇਹਨੂੰ ਮੁਕਾ ਦਿਓ, ਖਤਮ ਕਰ ਦੇਵੋ, ਇੱਕ ਘੰਟੇ ਦੇ ਵਿੱਚ, ਅੱਧੇ ਘੰਟੇ ਵਿੱਚ ਕਾਹਲੀ ਕਾਹਲੀ ਮੁਕਾ ਦਈਏ ਪਾਠ।
ਅੱਜ ਪਾਠ ਪੜ੍ਹੀ ਜਾ, ਬਸ ਸਾਨੂੰ ਇਹ ਹੁੰਦਾ ਪਾਠ ਕਰਨਾ ਟਾਈਮ ਮੁਕਾ ਦਿਓ, ਖਤਮ ਕਰ ਦਿਓ, ਇੱਕ ਘੰਟੇ ਦੇ ਵਿੱਚ, ਅੱਧੇ ਘੰਟੇ ਵਿੱਚ ਕਾਹਲੀ ਕਾਹਲੀ ਮੁਕਾ ਦਈਏ।
ਗੁਰੂ ਸਾਹਿਬ ਕਹਿੰਦੇ ਖੋਜੋ ਇਹਨੂੰ, ਖੋਜ ਕਰ ਲਓ, ਬ੍ਰਹਿਮੰਡ ਦਾ ਗਿਆਨ ਦਿੱਤਾ ਹੈ, ਇਹਦੇ ਵਿੱਚ ਸਾਰਾ ਗਿਆਨ ਦਿੱਤਾ, ਕਿਸ ਤਰ੍ਹਾਂ ਇਹ ਸਰੀਰ ਬਣਾਇਆ, ਕਿੱਦਾਂ ਸਰੀਰ ਨੂੰ ਘੜਿਆ ਗਿਆ।
ਗੁਰੂ ਸਾਹਿਬ ਕਹਿੰਦੇ ਖੋਜੋ ਇਹਨੂੰ, ਖੋਜ ਕਰ ਲਓ, ਬ੍ਰਹਿਮੰਡ ਦਾ ਗਿਆਨ ਦਿੱਤਾ ਇਹਦੇ ਵਿੱਚ ਸਾਰਾ ਗਿਆਨ ਦਿੱਤਾ, ਕਿਸ ਤਰ੍ਹਾਂ ਇਹ ਸਰੀਰ ਬਣਾਇਆ, ਘੜਿਆ ਗਿਆ।
ਤਿੱਥੇ ਘੜੀਐ ਸੁਰਤ ਮਤ ਮਨ ਬੁੱਧ।
ਘੜੀਐ ਸੁਰਤ ਮਤ ਬੁੱਧ।
ਗੁਰੂ ਸਾਹਿਬ ਨੇ ਜਪੁਜੀ ਸਾਹਿਬ ਵਿੱਚ ਹੀ ਸਾਰਾ ਲਿਖ ਦਿੱਤਾ।
ਗੁਰੂ ਸਾਹਿਬ ਨੇ ਜਪੁਜੀ ਸਾਹਿਬ ਵਿੱਚ ਹੀ ਸਾਰਾ
ਕਹਿੰਦੇ ਕਿ ਕਿਸ ਤਰ੍ਹਾਂ ਇਹ ਤੇਰਾ ਸਰੀਰ ਘੜਿਆ ਗਿਆ ਹੈ, ਮਾਤਾ ਦੇ ਗਰਭ ਦੇ ਵਿੱਚ ਨੌ ਮਹੀਨੇ ਤੈਨੂੰ ਰੱਖਿਆ ਗਿਆ ਹੈ।
ਕਿਸ ਤਰ੍ਹਾਂ ਇਹ ਤੇਰਾ ਸਰੀਰ ਘੜਿਆ ਗਿਆ ਹੈ, ਮਾਤਾ ਦੇ ਗਰਭ ਦੇ ਵਿੱਚ ਨੌ ਮਹੀਨੇ ਰੱਖਿਆ ਗਿਆ ਹੈ।
ਕਰਮ ਖੰਡ ਕੀ ਬਾਣੀ ਔਰ ਤਿੱਥੇ ਹੋਰ ਨਾ ਕੋਈ ਹੋਰ, ਤਿੱਥੇ ਜੋਧ ਮਹਾਬਲ ਸੂਰ, ਤਿਨ ਮੈਂ ਰਾਮ ਰਹਿਆ ਭਰਪੂਰ।
ਕਰਮ ਖੰਡ ਕੀ ਬਾਣੀ
ਤਿੱਥੇ ਸੀਤੋ ਸੀਤਾ ਮਹਿਮਾ ਮਾਹੇ, ਤਾਂ ਕੇ ਰੂਪ ਨਾ ਕਥਨੇ ਜਾਏ। ਕਿੱਦਾਂ ਸੀਤਾ ਗਿਆ, ਇਹ ਸਰੀਰ ਬਣਾਇਆ ਗਿਆ, ਸਾਰਾ ਸਾਰਾ ਗੁਰਬਾਣੀ ਵਿੱਚ ਲਿਖਿਆ। ਪਰ ਅੱਜ ਪਾਠ ਪੜ੍ਹੀ ਜਾ ਰਹੇ, ਪੰਜ ਪੰਜ ਸੌ ਪਾਠ, ਸੌ ਸੌ ਪਾਠ ਚੱਲ ਰਿਹਾ, ਕੋਈ ਸੁਣਦਾ ਨਹੀਂ ਪਾਠ, ਨਾ ਕੋਈ ਪੜ੍ਹਦਾ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਆ ਕਿ ਇਹ ਜਿਹੜਾ ਹੈ ਗਿਆਨ ਦਿੱਤਾ ਸੀ ਇਹਨਾਂ ਨੂੰ ਕਿ ਪੜ੍ਹ ਕੇ ਗਿਆਨ ਲੈ ਲੈਣ, ਵਿਚਾਰ ਲੈਣ ਗੁਰਬਾਣੀ ਨੂੰ। ਤੇ ਕੀ ਹੋਇਆ, ਇਹ ਜਿਹੜੇ ਆ ਵੰਡੀਆਂ ਪਾ ਲਈਆਂ, ਲੜਦੇ ਆ ਗੁਰਦੁਆਰਿਆਂ ਪਿੱਛੇ, ਗੋਲਕਾਂ ਪਿੱਛੇ ਲੜੀ ਜਾਂਦੇ, ਪੈਸਿਆਂ ਪਿੱਛੇ।
ਥਾਂ ਥਾਂ 'ਤੇ ਗੁਰਦੁਆਰੇ ਬਣਾ ਲਏ ਇਹਨਾਂ ਨੇ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਇਹ ਵੀ ਗਿਆਨ ਲੈ ਲੈਣਗੇ, ਗੁਰਬਾਣੀ ਗੁਰੂ ਤੋਂ ਨਾਮ ਜਪਣਗੇ, ਸਿਮਰਨ ਕਰਨਗੇ ਇਕੱਠੇ ਹੋ ਕੇ। ਇਹਨਾਂ ਨੇ ਵੰਡੀਆਂ ਪਾ ਲਈਆਂ, ਇੱਥੇ ਗੋਲਕਾਂ ਪਿੱਛੇ ਲੜੀ ਜਾਂਦੇ, ਸਿਰਫ ਗੋਲਕਾਂ ਤੱਕ ਸੀਮਿਤ ਰਹਿ ਗਏ। ਚੌਧਰਾਂ ਪਿੱਛੇ ਬਸ ਪ੍ਰਧਾਨ ਪ੍ਰਧਾਨਗੀਆਂ ਪਿੱਛੇ ਲੜੀ ਜਾਂਦੇ, ਮੈਂ ਪ੍ਰਧਾਨ ਬਣ ਜਾਵਾਂ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਆ ਕਿ ਗਿਆਨ ਦਿੱਤਾ ਸੀ ਜੀਵ ਨੂੰ, ਇਹ ਸੋਝੀ ਦਿੱਤੀ ਸੀ ਗੁਰਬਾਣੀ, ਗੁਰੂ ਤੋਂ ਗਿਆਨ ਲੈ ਲੈਣਗੇ, ਵਿਚਾਰ ਕੇ ਗੁਰਬਾਣੀ ਨੂੰ ਪੜ੍ਹਨਗੇ, ਇਹ ਜਿਹੜੇ ਆ ਖਾਲਸਾ ਰਾਜ ਆਵੇਗਾ ਫਿਰ ਇਹ ਰਾਜ ਕਰਨਗੇ ਲੋਕ। ਉਹ ਜਿਨ੍ਹਾਂ ਨੇ ਰਾਜ ਕਰਨਾ ਸੀ ਉਹ ਆਪ ਹੀ ਲੜੀ ਜਾਂਦੇ ਆਪਸ ਦੇ ਵਿੱਚ, ਚੌਧਰਾਂ ਪਿੱਛੇ, ਪ੍ਰਧਾਨਗੀਆਂ ਪਿੱਛੇ, ਪ੍ਰਧਾਨ ਬਣ ਜਾਈਏ। ਇਸ ਕਰਕੇ ਇਹ ਗੁਰੂ ਸਾਹਿਬ ਸਮਝਾ ਰਹੇ ਨੇ, ਕਹਿੰਦੇ ਕਿ ਤੂੰ ਪਰਮੇਸ਼ਰ ਦਾ ਨਾਮ ਜਪ, ਉਹਦਾ ਸਿਮਰਨ ਕਰ। ਹਉ ਹਰ ਕੇ ਸਦ ਬਲਿਹਾਰਣੇ, ਜਿਤ ਸੇਵਿਐ ਸੁਖ ਪਾਏ, ਨਾਨਕ ਗੁਰਮੁਖ ਮਿਲ ਰਹੇ, ਹਉਮੈ ਸ਼ਬਦ ਚਲਾਏ। ਕਹਿੰਦੇ ਕਿ ਜਦੋਂ ਤੂੰ ਆਪਣੀ ਹਉਮੈ ਨੂੰ ਖਤਮ ਕਰੇਗਾ, ਹੰਕਾਰ ਨੂੰ ਖਤਮ ਕਰੇਗਾ, ਤੇ ਫਿਰ ਜਿਹੜਾ ਹੈ ਤੂੰ ਇਹ ਆਪਣੇ ਜੀਵਨ ਦਾ ਲਾਹਾ ਪ੍ਰਾਪਤ ਕਰ ਸਕੇਗਾ, ਜੋ ਤੁਸੀਂ ਲਾਹਾ ਲੈਣ ਵਾਸਤੇ ਆਏ ਹੋ ਸਰੀਰ ਸੰਸਾਰ ਦੇ ਉੱਪਰ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ, ਸਭ ਮੁੱਕਦੀ ਚੱਲੀ ਰੈਣ। ਇਹ ਸਮਾਂ ਜਿਹੜਾ ਲੰਘਦਾ ਜਾ ਰਿਹਾ ਹੈ, ਉਹ ਦਿਨ ਪ੍ਰਤੀ ਦਿਨ ਜਿਹੜੀ ਉਮਰ ਹੈ ਜੀਵ ਦੀ ਘਟਦੀ ਜਾ ਰਹੀ ਹੈ। ਇਹ ਸਮਾਂ ਲੰਘਦਾ ਜਾ ਰਿਹਾ, ਦਿਨ ਪ੍ਰਤੀ ਦਿਨ, ਘੜੀਆਂ ਘੰਟਿਆਂ ਪ੍ਰਤੀ ਇਹ ਦਿਨ ਲੰਘਦਾ ਜਾ ਰਿਹਾ। ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਕਿਤੇ ਇੱਦਾਂ ਗ੍ਰੰਥੀ ਸਿੰਘ ਹੁਕਮਨਾਮਾ ਲੈ ਲੇ ਜਾਂ ਗੁਰਬਾਣੀ, ਬਾਬਾ ਜੀ ਇਹ ਤਾਂ ਤੁਸੀਂ ਮਰਨ ਦੀਆਂ ਗੱਲਾਂ ਕਰਨ ਲੱਗ ਪਏ, ਇਹ ਤੁਸੀਂ ਕਿਹੜਾ ਹੁਕਮਨਾਮਾ ਲੈ ਲਿਆ? ਹੁਕਮਨਾਮਾ ਵੀ ਸਾਡੇ ਮੁਤਾਬਕ ਲਓ ਕਈ ਜੀਵੇ ਕਹਿੰਦੇ, ਪਰ ਗੁਰਬਾਣੀ ਵਿੱਚ ਤਾਂ ਪਹਿਲਾਂ ਕਿਹਾ ਹੈ, ਪਹਿਲਾਂ ਮਰਨ ਕਬੂਲ ਕਰ, ਜੀਵਨ ਕੀ ਛੱਡ ਆਸ। ਕਹਿੰਦੇ ਤੂੰ ਮਰਨਾ ਪਹਿਲਾਂ ਲਿਖਾ ਕੇ ਆਇਆ, ਤੂੰ ਮਰਨਾ ਇਹ ਸੰਸਾਰ ਇੱਥੇ ਰਹਿਣਾ ਨਹੀਂ ਤੇਰੇ, ਪਹਿਲਾਂ ਮਰਨਾ ਲਿਖਾ ਕੇ ਆਇਆ, ਫਿਰ ਤੈਨੂੰ ਭੇਜਿਆ। ਮਰਨ ਲਿਖਾਏ ਮੰਡਲ ਮੇ ਆਏ, ਕਹਿੰਦੇ ਤੂੰ ਪਹਿਲਾਂ ਮਰਨਾ ਲਿਖਾ ਕੇ ਆਇਆ ਇਸ ਸੰਸਾਰ ਦੇ ਵਿੱਚ, ਫਿਰ ਤੈਨੂੰ ਭੇਜਿਆ ਗਿਆ। ਮਰਨ ਲਿਖਾਏ ਮੰਡਲ ਮੇ ਆਏ, ਜੀਵਨ ਸਾਚੇ ਮਾਈ। ਇਸ ਕਰਕੇ ਨਾ ਗੁਰਬਾਣੀ ਨੂੰ ਵਿਚਾਰਨ ਕਰਕੇ ਜੀਵ ਇਹਨਾਂ ਵਿਚਾਰਾਂ ਵਹਿਮਾਂ ਭਰਮਾਂ ਦੇ ਵਿੱਚ ਪੈ ਜਾਂਦਾ ਹੈ, ਨਾ ਸੋਝੀ ਲੈਣ ਕਰਕੇ ਇਹ ਸੋਚਦਾ ਹੈ ਮੈਂ ਅੱਧੇ ਘੰਟੇ ਦੇ ਵਿੱਚ ਖਤਮ ਕਰ ਲਵਾਂ, ਘੰਟੇ ਦੇ ਵਿੱਚ। ਗੁਰਬਾਣੀ ਅਥਾਹ ਹੈ, ਇਹ ਸਮੁੰਦਰ ਹੈ, ਆਪਾਂ ਭਾਵੇਂ ਸਾਰਾ ਦਿਨ ਹੀ ਵਿਚਾਰ ਕਰੀ ਜਾਈਏ, ਇਹ ਗੁਰਬਾਣੀ ਦਾ ਅੰਤ ਨਹੀਂ ਪਾ ਸਕਦੇ ਆਪਾਂ। ਲੱਖਾਂ ਜੀਵਾਂ, ਲੱਖਾਂ ਰਾਗੀ ਢਾਡੀ ਆਪਾਂ ਦੇਖਦੇ ਹਾਂ ਕਿ ਉਹਦੀ ਉਸਤਤ ਕਰ ਰਹੇ ਨੇ, ਵਡਿਆਈ ਕਰ ਰਹੇ ਨੇ, ਪਰ ਉਹਦਾ ਕੋਈ ਅੰਤ ਨਹੀਂ ਪਾ ਸਕਦਾ। ਇਹ ਨਹੀਂ ਕਹਿ ਸਕਦੇ ਕਿ ਮੈਂ ਇਹ ਅਰਥ ਕਰ ਦਿੱਤੇ ਆ ਤੇ ਹੋਰ ਨਹੀਂ ਕੋਈ ਕਰ ਸਕਦਾ। ਇਸ ਕਰਕੇ ਉਹ ਪ੍ਰਭੂ ਦਾ ਕੋਈ ਵੀ ਅੰਤ ਨਹੀਂ ਪਾ ਸਕਦਾ। ਜਾਤ ਪਾਤ ਨਾ ਤਾਤ ਜਾ ਕੇ ਜਨਮ ਮਰਨ ਬਹੀਨ, ਚੱਕਰ ਬੱਕਰ ਫਿਰੇ ਚੱਕ ਮਾਨਹੀ ਪੁਰਤੀਨ। ਲੋਕ ਚੌਦੇ ਕੇ ਵਿਖੇ ਜਗ ਜਾਪੇ ਸੋ ਜਾਪ। ਇਹ ਜਿਹੜਾ ਹੈ ਪ੍ਰਭੂ ਦਾ ਕੋਈ ਅੰਤ ਨਹੀਂ ਪਾ ਸਕਦਾ, ਉਹ ਬੇਅੰਤ ਆ, ਉਹਦੇ ਕੌਤਕਾਂ ਦਾ ਕੋਈ ਪਤਾ ਨਹੀਂ। ਉਹ ਚਾਹੇ ਤਾਂ ਧੁੱਪ ਲਾ ਸਕਦਾ ਹੈ, ਉਹ ਚਾਹੇ ਤਾਂ ਮੀਂਹ ਪਾ ਸਕਦਾ ਹੈ। ਆਪਾਂ ਦੇਖ ਹੀ ਰਹੇ ਹਾਂ, ਕਦੀ ਮੀਂਹ ਪੈਣ ਲੱਗ ਪੈਂਦਾ, ਕਦੀ ਧੁੱਪ ਲੱਗ ਜਾਂਦੀ ਹੈ। ਇਸ ਕਰਕੇ ਉਹ ਪ੍ਰਭੂ ਦੇ ਕੌਤਕਾਂ ਦਾ ਕੋਈ ਅੰਤ ਨਹੀਂ ਪਾ ਸਕਦਾ, ਪ੍ਰਭੂ ਬੇਅੰਤ ਹੈ। ਪਰ ਜਦੋਂ ਦੁਨੀਆ 'ਤੇ ਪਾਪ ਵੱਧਦਾ ਹੈ, ਫਿਰ ਪ੍ਰਭੂ ਆਪਣੀਆਂ ਸ਼ਕਤੀਆਂ ਵਿਖਾਉਂਦਾ ਹੈ। ਜਦੋਂ ਪਾਪਾਂ ਦਾ ਘੜਾ ਭਰ ਜਾਂ ਭਰ ਜਾਂਦਾ ਹੈ, ਫਿਰ ਪ੍ਰਭੂ ਜਿਹੜਾ ਹੈ ਉਹ ਪਾਪਾਂ ਦਾ ਘੜਾ ਭੰਨਦਾ ਹੈ। ਉਹ ਪਾਪਾਂ ਦੇ ਪਾਪੀ ਪਾਪ ਕਮਾਵਦੇ ਕਰਦੇ ਹਾਏ ਹਾਏ, ਨਾਨਕ ਮਥਨ ਮਧਾਣੀਆਂ ਜਿਉ ਮਥੇ ਧਰਮ ਰਾਹੇ। ਇਸ ਕਰਕੇ ਜਿਹੜੇ ਜੀਵ ਪਾਪ ਕਰਦੇ ਨੇ, ਉਹਨਾਂ ਨੂੰ ਫਿਰ ਜਿਹੜਾ ਹੈ ਸਜ਼ਾ ਮਿਲਦੀ ਹੈ, ਦੁੱਖ ਭੋਗਣਾ ਪੈਂਦਾ, ਉਹਨਾਂ ਨੂੰ ਸੁੱਖ ਨਹੀਂ ਮਿਲਦਾ, ਚੈਨ ਨਹੀਂ ਮਿਲਦਾ, ਭਟਕਣਾ ਦੇ ਵਿੱਚ ਭੱਜੇ ਫਿਰਦੇ, ਇੱਧਰ ਭੱਜ ਗਏ, ਉੱਧਰ ਭੱਜ ਗਏ। ਇਸ ਕਰਕੇ ਕਹਿੰਦੇ ਨੇ ਪ੍ਰਭ ਜੀਉ ਨਾਮ ਜਪਤ ਮਨ ਚੈਨ। ਜਿਹੜੇ ਦਾ ਨਾਮ ਜਪਣਗੇ, ਸਿਮਰਨ ਕਰਨਗੇ, ਉਹਨਾਂ ਜੀਵਾਂ ਨੂੰ ਸੁੱਖ ਮਿਲੇਗਾ, ਸ਼ਾਂਤੀ ਮਿਲੇਗੀ। ਦੂਜੇ ਤਾਂ ਭਟਕਣਾ ਦੇ ਵਿੱਚ ਹੀ ਪਏ ਰਹਿਣਗੇ ਸਾਰੀ ਉਮਰ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਨੇ, ਕਬੀਰ ਮਨ ਪੰਖੀ ਪਇਓ ਦਹਿ ਦਿਸ ਉੱਡ ਉੱਡ ਦਹਿ ਦਿਸ ਜਾਏ। ਪੰਛੀਆਂ ਵਾਂਗੂ ਭੱਜਿਆ ਫਿਰਦਾ ਹੈ ਮਨ, ਕਦੀ ਉੱਧਰ ਚਲੇ ਗਏ, ਉੱਧਰ ਚਲੇ ਗਏ, ਭਟਕਣਾ ਦੇ ਵਿੱਚ ਨਾ ਨਾਮ ਜਪਣ ਕਰਕੇ ਡਿਪਰੈਸ਼ਨ ਦੇ ਵਿੱਚ ਜਾ ਰਹੇ ਆ ਲੋਕ, ਚਿੰਤਾਵਾਂ ਦੇ ਵਿੱਚ ਜਾ ਰਹੇ ਆ। ਵਿਦੇਸ਼ਾਂ ਦੇ ਵਿੱਚ ਤਾਂ ਜ਼ਿਆਦਾ ਹੈ, ਜੀਵ ਡਿਪਰੈਸ਼ਨ ਦੇ ਵਿੱਚ ਜਾ ਰਹੇ ਨੇ, ਸਟਰੈਸ ਦੇ ਵਿੱਚ ਜਾ ਰਹੇ ਨੇ। ਪਰ ਉਹ ਹੁਣ ਗੋਰੇ ਖੋਜ ਕਰ ਰਹੇ ਨੇ ਗੁਰਬਾਣੀ ਦੀ ਕਿ ਇਹਦੇ ਵਿੱਚ ਗਿਆਨ ਦਿੱਤਾ ਹੈ। ਗਿਆਨ ਲੈ ਕੇ ਗੁਰਬਾਣੀ ਗੁਰੂ ਤੋਂ ਨਾਮ ਜਪ ਰਹੇ ਨੇ, ਸਿਮਰਨ ਕਰ ਰਹੇ ਨੇ। ਪਰ ਸਾਡੇ ਲੋਕ ਗੁਰਬਾਣੀ ਗੁਰੂ ਤੋਂ ਦੂਰ ਹੁੰਦੇ ਜਾ ਰਹੇ ਨੇ। ਗੁਰਬਾਣੀ ਨਾ ਕੋਈ ਘਰਾਂ ਦੇ ਵਿੱਚ ਪੜ੍ਹਦਾ ਹੈ, ਨਾ ਕੋਈ ਸੁਣਦਾ ਹੈ। ਬਸ ਪਾਠ ਕਰਵਾਇਆ, ਚਲੇ ਗਏ। ਜਿੱਦਣ ਭੋਗ ਪੈਣਾ, ਸ਼ਲੋਕਾਂ 'ਤੇ ਆਉਣਾ, ਬਸ ਜਦੋਂ ਸ਼ਲੋਕ ਸ਼ੁਰੂ ਹੋ ਗਏ, ਬਾਬਾ ਜੀ ਸ਼ਲੋਕ ਕਿੰਨੇ ਵਜੇ ਸ਼ੁਰੂ ਹੋਣਗੇ, ਅਸੀਂ ਉਦੋਂ ਆ ਜਾਂਗੇ, ਸਾਨੂੰ ਦੱਸ ਦਿਓ, ਟਾਈਮ ਦੱਸ ਦਿਓ, ਅਸੀਂ ਸ਼ਲੋਕਾਂ 'ਤੇ ਆ ਜਾਂਗੇ। ਅਤੇ ਅਸੀਂ ਉਦੋਂ ਆ ਕੇ ਤੇ ਪ੍ਰਸ਼ਾਦ ਲੈ ਕੇ ਤੇ ਤੁਹਾਨੂੰ ਮੱਥਾ ਟੇਕ ਕੇ ਚਲੇ ਜਾਵਾਂਗੇ। ਇਸ ਕਰਕੇ ਇਹ ਗਿਆਨ ਨਾ ਲੈਣ ਕਰਕੇ, ਸੋਝੀ ਨਾ ਲੈਣ ਕਰਕੇ ਗੁਰੂ ਸਾਹਿਬ ਕਹਿੰਦੇ ਭਾਵੇਂ ਤੁਸੀਂ ਸਾਰੀ ਉਮਰ ਹੀ ਪੜ੍ਹੀ ਜਾਓ, ਭਾਵੇਂ ਗੱਡੀਆਂ ਲੱਦ ਲਓ, ਪੜ੍ਹ ਪੜ੍ਹ ਗੱਡੀ ਲੱਦੀ ਹੈ, ਪੜ੍ਹ ਪੜ੍ਹ ਭਰੀਐ ਸਾਧ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਏ ਖਾਦ। ਕਹਿੰਦੇ ਭਾਵੇਂ ਤੁਸੀਂ ਗੱਡੀਆਂ ਲੱਦ ਲਓ ਪੜ੍ਹ ਪੜ੍ਹ, ਭਾਵੇਂ ਸਾਰੀ ਉਮਰ ਲੱਗੀ ਜਾਏ। ਇੱਥੇ ਸਾਰੀ ਸਾਰੀ ਉਮਰ ਲੰਘ ਗਈ ਕਈਆਂ ਦੀ ਪੜ੍ਹਦਿਆਂ ਦੀ, ਪਰ ਗਿਆਨ ਹੀ ਨਹੀਂ ਲਿਆ ਗੁਰੂ ਦਾ, ਸੋਝੀ ਨਹੀਂ ਲਈ, ਬਸ ਪੜ੍ਹੀ ਜਾ ਰਹੇ ਹਾਂ, ਪਾਠ ਤੋਂ ਲੰਘੀ ਜਾ ਰਿਹਾ। ਕਿਤਾਬਾਂ ਵਾਂਗੂ ਪੜ੍ਹਦੇ ਹਾਂ, ਜਿੱਦਾਂ ਕਿਤਾਬ ਨਹੀਂ ਪੜ੍ਹਦੇ ਹੁੰਦੇ ਆ ਉਵੇਂ ਪੜ੍ਹਦੇ ਹਾਂ। ਗੁਰੂ ਸਾਹਿਬ ਕਹਿੰਦੇ ਕਿਤਾਬਾਂ ਵਾਂਗੂ ਪੜ੍ਹਦਾ ਬਾਣੀ, ਵਿਚਾਰ ਕੇ ਨਹੀਂ ਪੜ੍ਹਦਾ ਕਿ ਲਾਹਾ ਲੈਣਾ ਹੈ ਗੁਰਬਾਣੀ ਗੁਰੂ ਤੋਂ। ਇਹ ਕਿਤਾਬਾਂ ਵਾਂਗੂ ਪੜ੍ਹਦਾ ਵੀ ਕੋਈ ਕਿਤਾਬ ਪੜ੍ਹ ਰਿਹਾ, ਕੋਈ ਗਾਣਾ ਹੈ, ਕੋਈ ਗੀਤ ਆ, ਲੋਕ ਜਾਣ ਇਹੋ ਗੀਤ ਹੈ। ਜਿੱਦਾਂ ਕੋਈ ਗੀਤ ਆ, ਕੋਈ ਗਾਣਾ ਆ, ਬਸ ਉੱਦਾਂ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਇਹ ਬ੍ਰਹਮ ਦੀ ਵਿਚਾਰ ਹੈ, ਖੋਜ ਆ ਗੁਰਬਾਣੀ, ਤੇਰੇ ਜੀਵਨ ਦਾ ਇਹਦੇ ਵਿੱਚ ਗਿਆਨ ਦਿੱਤਾ ਗਿਆ ਹੈ। ਇਸ ਕਰਕੇ ਗੁਰੂ ਸਾਹਿਬ ਇਹ ਪਾਵਨ ਗੁਰਬਾਣੀ ਅੰਦਰ ਹੁਕਮ ਕਰ ਰਹੇ ਨੇ, ਕਹਿੰਦੇ ਕਿ ਜਿਨ੍ਹਾਂ ਨੇ ਵੀ ਨਾਮ ਧਿਆਇਆ ਹੈ, ਨਾਮ ਜਪਿਆ ਹੈ, ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ, ਜੁਗ ਜੁਗ ਸੋਭਾ ਹੋਏ। ਜਿਨ੍ਹਾਂ ਨੇ ਨਾਮ ਜਪਿਆ, ਜਿਨ੍ਹਾਂ ਨੇ ਸਿਮਰਨ ਕੀਤਾ, ਉਹਨਾਂ ਦੀ ਜੁਗ ਜੁਗ ਸੋਭਾ ਹੁੰਦੀ ਹੈ। ਜਿਸ ਤਰ੍ਹਾਂ ਭਾਈ ਲਾਲੋ ਜੀ ਬ੍ਰਹਮ ਗਿਆਨੀ ਹੋਏ ਨੇ, ਅੱਜ ਵੀ ਆਪਾਂ ਉਹਨਾਂ ਨੂੰ ਯਾਦ ਕਰਦੇ ਹਾਂ। ਭਾਈ ਪਾਰੋ ਜੀ, ਜਿੰਨੇ ਵੀ ਮਹਾਂਪੁਰਸ਼ ਹੋਏ, ਆਪਾਂ ਅੱਜ ਵੀ ਉਹਨਾਂ ਨੂੰ ਯਾਦ ਕਰਦੇ ਹਾਂ। ਬਾਬਾ ਸ਼੍ਰੀ ਚੰਦ ਜੀ ਦਾ ਜਿਹੜਾ ਆ ਪੁਰਬ ਮਨਾਇਆ ਗਿਆ ਗੁਰੂ ਕੇ ਬਾਗ ਦੇ ਵਿੱਚ ਗੁਰਦੁਆਰਾ ਸੁਲਤਾਨਪੁਰ ਲੋਧੀ, ਅੱਜ ਵੀ ਆਪਾਂ ਉਹਨਾਂ ਮਹਾਂਪੁਰਸ਼ਾਂ ਨੂੰ ਯਾਦ ਕਰਦੇ ਹਾਂ। ਕਿਉਂ ਯਾਦ ਕਰਦੇ ਹਾਂ? ਕਿਉਂਕਿ ਉਹਨਾਂ ਨੇ ਨਾਮ ਜਪਿਆ, ਸਿਮਰਨ ਕੀਤਾ, ਬੰਦਗੀ ਕੀਤੀ। ਅਸੀਂ ਤੇ ਗੁਰਦੁਆਰਿਆਂ 'ਚ ਲੜਾਈਆਂ ਪਾ ਤੀਆਂ, ਝਗੜੇ ਪਾ ਤੇ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਜਿਨ੍ਹਾਂ ਨੇ ਨਾਮ ਜਪਿਆ, ਜਿਨ੍ਹਾਂ ਨੇ ਸਿਮਰਨ ਕੀਤਾ, ਉਹਨਾਂ ਦੀ ਜੁਗ ਜੁਗ ਸੋਭਾ ਹੁੰਦੀ ਹੈ। ਉਹਨਾਂ ਨੂੰ ਲੋਕ ਯਾਦ ਕਰਦੇ ਆ, ਛੇਤੀ ਕਰਦੇ ਆ, ਉਹਨਾਂ ਦੇ ਪੁਰਬ ਮਨਾਏ ਜਾਂਦੇ ਆ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਜਿਹੜੇ ਵੀ ਨਾਮ ਜਪਦੇ ਨੇ, ਵਡਿਆਈ ਦੇ ਰਹੇ ਨੇ, ਗੁਰਮੁਖ ਨਾਨਕ ਆਰਾਧਿਆ ਸਭ ਆਖੋ ਧੰਨ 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 ਗੁਰ ਸੋਈ। ਜਿਨ੍ਹਾਂ ਨੇ ਉਹਨੂੰ ਆਰਾਧਿਆ ਹੈ, ਜਿਨ੍ਹਾਂ ਨੇ ਜਪਿਆ ਹੈ, ਜਿਨ੍ਹਾਂ ਨੇ ਸਿਮਰਨ ਕੀਤਾ ਹੈ, ਉਹਨਾਂ ਦਾ ਆਉਣਾ ਧੰਨ ਹੈ ਸੰਸਾਰ ਦੇ ਵਿੱਚ। ਅੱਜ ਵੀ ਲੋਕ ਉਹਨਾਂ ਨੂੰ ਯਾਦ ਕਰਦੇ ਨੇ। ਤੇ ਜਿਹੜੇ ਜੀਵ ਸਿਮਰਨ ਨਹੀਂ ਕਰਦੇ, ਜਿਹੜੇ ਨਾਮ ਨਹੀਂ ਜਪਦੇ, ਮਨਮੁਖ ਜੀਵ ਆ, ਉਹਨਾਂ ਨੂੰ ਜਿਹੜਾ ਹੈ ਬਸ ਜਦੋਂ ਸਵਾਸ ਪੂਰੇ ਹੋ ਗਏ, ਫਿਰ ਇੱਕ ਦਿਨ ਵੀ ਕੋਈ ਘਰ ਦੇ ਵਿੱਚ ਨਹੀਂ ਰੱਖਦਾ, ਕੋਈ ਨਾਮ ਵੀ ਨਹੀਂ ਲੈਂਦਾ, ਫੋਟੋ ਵੀ ਬਾਹਰ ਸੁੱਟ ਦਿੰਦੇ ਉਹਦੀ, ਲੀੜੇ ਕੱਪੜੇ ਵੀ ਛੱਡ ਦਿੰਦੇ ਆ, ਕਹਿੰਦੇ ਬਾਬਾ ਜੀ ਸਾਂਭੋ ਕਿਤੇ ਇਹ ਵਿੱਚ ਨਾ ਬੈਠਾ ਹੋਵੇ ਇਹਨਾਂ ਦੇ, ਉਦੋਂ ਗੁਰਦੁਆਰੇ ਛੱਡ ਆਉਂਦੇ ਆ। ਇੰਨਾ ਜ਼ਿਆਦਾ ਅਸੀਂ ਮਤਲਬ ਕਿ ਵਹਿਮਾਂ ਭਰਮਾਂ ਦੇ ਵਿੱਚ ਪੈ ਜਾਂਦੇ ਹਾਂ ਗੁਰਬਾਣੀ ਨੂੰ ਨਾ ਵਿਚਾਰਨ ਕਰਕੇ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਆ, ਪਾਪ ਕਮਾਵਦਿਆ ਤੇਰਾ ਕੋਈ ਨਾ ਬੇਲੀ ਰਾਮ। ਜਿੰਨਾ ਮਰਜ਼ੀ ਤੂੰ ਪਾਪ ਕਮਾਈ ਜਾ, ਲੋਕਾਂ ਨੇ ਠੱਗੀਆਂ ਮਾਰ ਕੇ, ਝੂਠ ਬੋਲ ਕੇ, ਨਿੰਦਿਆ ਕਰਕੇ, ਪਰ ਇਹ ਤੇਰਾ ਕਿਸੇ ਨੇ ਸਾਥ ਨਹੀਂ ਦੇਣਾ। ਪਾਪ ਕਮਾਵਦਿਆ ਤੇਰਾ ਕੋਈ ਨਾ ਬੇਲੀ ਰਾਮ, ਤੇਰੀ ਕਿਸੇ ਨੇ ਸਹਾਇਤਾ ਨਹੀਂ ਕਰਨੀ। ਇਸ ਕਰਕੇ ਜਿਨ੍ਹਾਂ ਨੇ ਜਪਿਆ ਹੈ, ਜਿਨ੍ਹਾਂ ਨੇ ਆਰਾਧਿਆ ਹੈ, ਉਹਨਾਂ ਨੇ ਇਹ ਜੀਵਨ ਦਾ ਲਾਹਾ ਪ੍ਰਾਪਤ ਕੀਤਾ ਹੈ। ਇਸ ਕਰਕੇ ਵੱਧ ਤੋਂ ਵੱਧ ਆਪਾਂ ਗੁਰਬਾਣੀ ਨੂੰ ਪੜ੍ਹਿਆ ਕਰੀਏ, ਵਿਚਾਰਿਆ ਕਰੀਏ, ਲਾਹਾ ਪ੍ਰਾਪਤ ਕਰਿਆ ਕਰੀਏ। ਸੋ ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ। ਕਰੋ ਜੀ ਸਾਰੇ ਜਾਣੇ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।